ਸਰਦਾਰ ਹਮੀਤ ਸਿੰਘ ਜੀ, ਇਹਦੇ ਨਾਲ ਪੰਜਾਬ ਦੋ ਚਾਰ ਹੋ ਰਿਹਾ ਲਗਾਤਾਰ ਕਿ ਪੰਜਾਬ ਸਰਕਾਰ ਲਗਾਤਾਰ ਹੱਲਾ ਜਾ ਮਾਰਦੀ ਹੈ ਕਿ ਕਿਤੋਂ ਨਾ ਕਿਤੋਂ ਸਾਡੇ ਹੱਥ ਕੁਝ ਲੱਗ ਜਾਵੇ, ਕੋਈ ਜ਼ਮੀਨ ਦਾ ਟੋਟਾ ਲੱਗ ਜਾਵੇ, ਕੋਈ ਪਲਾਟ ਸ਼ਲਾਟ ਲੱਗ ਜਾਣ, ਹੈ ਨਾ, ਕਿਸੇ ਤਰ੍ਹਾਂ ਅਸੀਂ ਪੈਸਾ ਬਟੋਰੀਏ। ਆ ਪਿਛਲੇ ਦਿਨੀ ਤੁਸੀਂ ਮੰਡੀ ਬੋਰਡ ਦੀ ਜਿਹੜੀ ਮੋਹਾਲੀ ਦੇ ਵਿੱਚ ਬਣੀ ਹੋਈ ਵੱਡੀ ਮੰਡੀ ਹੈ, ਉਹਦਾ ਪੁੱਡੇ ਦੇ ਹਵਾਲੇ ਨਾਲ ਤੁਸੀਂ ਗੱਲ ਕੀਤੀ ਸੀ, ਕਹਿੰਦੇ ਕਿ ਉਹਦੇ ਲਈ ਕੁਝ ਵੱਡੀ ਤਰ੍ਹਾਂ ਰਾਜਪਾਲ ਤੱਕ ਪਹੁੰਚ ਕਰ ਰਹੀਆਂ ਨੇ ਜੀ ਕਿ ਨਹੀਂ ਹੋਣ ਦੇਣਾ, ਇਹਨੂੰ ਰੁਕਵਾਓ। ਤੇ ਇੱਧਰ ਰਾਜਪੁਰੇ ਵਾਲਾ ਮਾਮਲਾ ਵੀ, ਕੀ ਸਰਕਾਰ ਬੈਕਫੁੱਟ ਤੇ ਜਾਊਗੀ ਜੀ? ਲੋਕਾਂ 'ਚ ਵੀ ਕੋਈ ਲਹਿਰ ਉੱਠ ਰਹੀ ਹੈ, ਇਹ ਪੂਰਾ ਮਾਮਲਾ ਹੁਣ ਕਿੱਥੇ ਖੜਾ?
ਕੁਝ ਲੋਕਾਂ ਨੇ ਬਿਆਨ ਦਿੱਤੇ ਨੇ ਤੇ ਪ੍ਰਤਾਪ ਸਿੰਘ ਬਾਜਵਾ ਜਿਹੜਾ ਲੀਡਰ ਆਫ ਆਪੋਜੀਸ਼ਨ ਹੈ, ਉਹਨੇ as a leader of opposition ਵੱਲੋਂ ਗਵਰਨਰ ਨੂੰ ਚਿੱਠੀ ਲਿਖੀ ਹੈ। ਹੁਣ ਗਵਰਨਰ ਨੂੰ ਚਿੱਠੀ ਲਿਖੀ ਹੈ ਕਿ ਪ੍ਰਾਈਮ ਲੈਂਡ ਹੈ, ਇਹਨੂੰ ਕਿਉਂ ਹੈ? ਸਭ ਤੋਂ ਬੜਾ ਕੁਐਸਚਨ ਇਹ ਹੈ ਇਸ ਜ਼ਮੀਨ ਦੇ ਮਾਮਲੇ 'ਚ ਜਾਂ ਜ਼ਮੀਨਾਂ ਬਾਰੇ ਜਦੋਂ ਅਸੀਂ ਐਨਾਲਿਸਿਸ ਕਰਦੇ ਹਾਂ, ਇੱਕ ਉਹਦਾ ਕਾਨੂੰਨੀ ਪਹਿਲੂ ਹੁੰਦਾ, ਦੂਜਾ ਡਿਵੈਲਪਮੈਂਟ ਨਾਲ ਜੁੜੀ ਪੱਖ ਹੁੰਦਾ, ਤੀਜਾ ਲੋਕਾਂ ਦੀਆਂ ਭਾਵਨਾਵਾਂ ਦੇ ਸਵਾਲ ਹੁੰਦੇ ਨੇ। ਤਿੰਨ ਵੱਡੀਆਂ ਗੱਲਾਂ ਹੁੰਦੀਆਂ ਨੇ ਜਦੋਂ ਐਨਾਲਾਈਜ਼ ਕਰਦੇ। ਪਹਿਲਾ ਫੰਡਾ ਇਹ ਹੈ, ਕਾਨੂੰਨੀ ਤੌਰ ਤੇ ਉੱਤੇ ਜਿਹੜੇ ਪਰਪਜ਼ ਲਈ ਜ਼ਮੀਨ ਲਈ ਗਈ, ਜਿਹੜੇ ਉਦੇਸ਼ ਲਈ ਜ਼ਮੀਨ ਲਈ ਗਈ ਹੈ, ਤੁਸੀਂ ਉਸ ਉਦੇਸ਼ ਨੂੰ ਆਪ ਹੀ ਬਦਲ ਕੇ ਕਿਸੇ ਹੋਰ ਉਦੇਸ਼ 'ਚ ਨਹੀਂ ਕਨਵਰਟ ਕਰ ਸਕਦੇ। ਔਰ ਹੁਣ ਵਾਲਾ ਐਕਟ ਤਾਂ ਕਲੀਅਰ ਕੱਟ ਇਹ ਕਹਿੰਦਾ, ਜਿਹੜਾ 2013 ਦਾ ਲੈਂਡ ਐਕੁਜੀਸ਼ਨ ਐਕਟ ਹੈ ਤੇ ਮੁੜ ਵਸੇਬੇ ਵਾਲਾ, ਜਿਹੜੇ ਮਕਸਦ ਲਈ ਲਈ ਹੈ, ਜੇ 5 ਸਾਲਾਂ ਦੇ ਅੰਦਰ ਅੰਦਰ ਤੁਸੀਂ ਉੱਥੇ ਉਹ ਕਾਰਵਾਈਆਂ ਨਹੀਂ ਕਰਦੇ ਤਾਂ ਜ਼ਮੀਨ ਵਾਪਸ ਓਰੀਜਨਲ ਮਾਲਕਾਂ ਨੂੰ ਦੇਣੀ ਪਏਗੀ, ਮਤਲਬ ਜਿਹੜੇ ਮਾਲਕਾਂ ਤੋਂ ਤੁਸੀਂ ਜ਼ਮੀਨ ਲਈ ਹੈ। ਹੁਣ ਮੰਡੀਕਰਨ ਬੋਰਡ ਨੇ ਇਹ ਜ਼ਮੀਨ ਮੰਡੀ ਬਣਾਉਣ ਲਈ ਲਈ ਹੈ, ਚਾਹੇ ਪਹਿਲਾਂ ਦੀ ਲਈ ਹੋਈ, ਤੇ ਮੰਡੀ ਬਣਾਉਣ ਲਈ ਲੈਣ ਤੋਂ ਬਾਅਦ ਤੁਸੀਂ ਇਹਨੂੰ ਵੇਚ ਰਹੇ ਹੋ, ਮਤਲਬ ਤੁਸੀਂ ਇਹਨੂੰ ਮਾਰਕੀਟ ਰੇਟ ਤੇ ਵੇਚ ਕੇ ਫਿਰ ਕਹਿੰਦੇ ਹੋ ਕਿਤੇ ਹੋਰ ਲਵਾਂਗੇ ਮੰਡੀ। ਇਹ ਬਹੁਤ ਬੜਾ ਕੁਐਸਚਨ ਹੈ। ਮੰਡੀਆਂ ਹੋਰ ਲੈਂਦੇ ਜਾਓ, ਜ਼ਮੀਨ ਖੇਤੀ ਵਾਲੀ ਘਟਾਉਂਦੇ ਜਾਓ, ਉੱਥੇ ਬੜੀ ਮੰਡੀ ਕਰ ਲਓ, ਇੱਥੇ ਛੋਟੀ ਮੰਡੀ ਕਰ ਲਓ। ਪਹਿਲੀ ਗੱਲ, ਇਹ ਜਾਂਚ ਕਿਸੇ ਨੇ ਕਰਾਈ ਹੈ ਕਿ ਇੰਨੀ ਪ੍ਰਾਈਮ ਲੋਕੇਸ਼ਨ ਦੇ ਉੱਤੇ ਇੱਕ ਮੰਡੀ ਬਣਾਈ ਗਈ ਹੋਵੇ, ਮਾਡਰਨ ਮੰਡੀ ਬਣਾਈ ਗਈ ਹੋਵੇ, ਉਹ ਚੱਲ ਕਿਉਂ ਨਹੀਂ ਰਹੀ? ਅਗਲਾ ਕਹਿੰਦਾ ਉਹ ਚੱਲੀ ਨਹੀਂ ਜੀ, ਇਸ ਕਰਕੇ ਅਸੀਂ ਵੇਚ ਰਹੇ ਹਾਂ। ਪਰ ਜਿਹੜੇ ਅਧਿਕਾਰੀਆਂ ਨੇ ਉਹ ਲਈ, ਜਿਹੜੇ ਚੇਅਰਮੈਨ ਐਡੇ ਐਡੇ ਲੱਗਦੇ ਰਹੇ, ਜਿਹੜੇ ਐਮਡੀ ਲੱਗਦੇ ਰਹੇ, ਜਿਹੜੇ ਬੰਦੇ ਉੱਥੇ ਇਸ ਪਹਿਲਾਂ, ਫਿਰ ਤੁਹਾਡਾ ਦਿਮਾਗ 'ਚ ਇੱਥੇ ਚੱਲੂਗੀ ਜਾਂ ਨਹੀਂ ਚੱਲੂਗੀ, ਬਿਨਾਂ ਕਿਸੇ ਸਟੱਡੀ ਤੋਂ, ਬਿਨਾਂ ਕਿਸੇ ਸਰਵੇ ਤੋਂ ਤੁਸੀਂ ਲੋਕਾਂ ਦੀ ਜ਼ਮੀਨ ਲਈ ਕਿਉਂ? ਜੇ ਲਈ ਹੈ, ਉਹ ਨਹੀਂ ਚੱਲੀ, ਉਹਦੇ ਕਾਰਨ ਕੀ ਨੇ, ਕਿਉਂ ਨਹੀਂ ਚੱਲੀ? ਇਹਦੀ ਕੋਈ ਸਟੱਡੀ ਹੋਈ ਹੈ? ਇਹਦੇ ਬਿਨਾਂ ਅਧਿਐਨ ਤੋਂ ਤੁਸੀਂ ਸਾਰੇ ਹੀ ਠੀਕ ਸੀ, ਜਿਹੜੇ ਪਹਿਲਾਂ ਲੈਣ ਵਾਲੇ ਆਏ ਉਹ ਵੀ ਠੀਕ ਸੀ, ਹੁਣ ਤੁਸੀਂ ਵੇਚਣ ਵਾਲੇ ਵੀ ਠੀਕ ਹੋ, ਕਿਸੇ ਤੇ ਕੋਈ ਆਂਚ ਨਹੀਂ ਆਏਗੀ, ਨਾ ਕਿਸੇ ਅਫਸਰ ਤੇ ਆਏਗੀ, ਨਾ ਕਿਸੇ ਹੋਰ ਤੇ ਆਏਗੀ, ਤੇ ਲੋਕਾਂ ਦਾ ਤੁਸੀਂ ਜੋ ਮਰਜ਼ੀ ਕਰਦੇ ਰਹੋਗੇ ਮਾਮਲਾ। ਪਹਿਲਾ ਕੁਐਸਚਨ ਇਹ ਹੈ ਕਿ ਇਹਦੀ ਇੰਡੀਪੈਂਡੈਂਟ ਜਾਂਚ ਕਰਾਓ, ਕਿਉਂ ਨਹੀਂ ਮੰਡੀ ਚੱਲੀ। ਪਰ ਦੂਜਾ ਸਵਾਲ ਨਾਲ ਹੋਰ ਹੈ।
ਜਦੋਂ ਤਾਂ ਇੱਥੇ ਲੋਕਾਂ ਨੇ ਦੁਕਾਨਾਂ ਨਹੀਂ ਸੀ ਖਰੀਦੀਆਂ, ਉਦੋਂ ਤੱਕ ਇਹ ਰੱਖੀ ਰੱਖੀ। ਹੁਣ ਕੇਵਲ 2 ਦੁਕਾਨਾਂ ਰਹਿ ਗਈਆਂ, ਬਾਕੀ ਲੋਕਾਂ ਨੇ ਲੈ ਲਈਆਂ। ਹੁਣ ਤੁਸੀਂ ਵੇਚਣ ਤੁਰ ਪਏ ਤੇ ਫਿਰ ਤੁਸੀਂ ਕਹਿ ਰਹੇ ਹੋ ਨਹੀਂ ਚੱਲਦੀ। ਜਿਹੜੇ ਆੜ੍ਹਤੀਆਂ ਨੇ ਦੁਕਾਨਾਂ ਲਈਆਂ ਨੇ, ਆੜ੍ਹਤੀਆ ਬਿਜ਼ਨਸਮੈਨ ਹੈ, ਉਹ ਖੂਹ ਖਾਤੇ ਤਾਂ ਸੁੱਟੂਗਾ ਨਹੀਂ ਪੈਸਾ। ਜੇ ਉਹਨੂੰ ਉਮੀਦ ਹੋਏਗੀ ਕਿ ਆਉਣ ਵਾਲੇ ਦਿਨਾਂ 'ਚ ਮੰਡੀ, ਜੇ ਮੰਡੀ 26 ਸੈਕਟਰ ਦੇ ਭੀੜ 'ਚ ਚੱਲ ਸਕਦੀ ਹੈ ਚੰਡੀਗੜ੍ਹ ਦੇ ਵਿੱਚ, ਤਾਂ ਇਹ ਮੇਨ ਰੋਡ ਵਾਲੀ 11 ਫੇਜ਼ ਦੀ ਮੰਡੀ ਕਿਉਂ ਨਹੀਂ ਚੱਲ ਸਕਦੀ? ਸਭ ਤੋਂ ਬੜਾ ਸਵਾਲ ਇਹੀ ਹੈ। ਜੇ ਕਾਰਪੋਰੇਟ ਇੱਥੇ ਹੀ ਮਾਲ ਬਣਾ ਦੂਗਾ, ਜਿਹੜਾ ਤੁਸੀਂ ਮਾਲ ਲਈ ਵੇਚਣ ਜਾ ਰਹੇ ਹੋ, ਉਹ ਅਲਾਂਟੇ ਨਾਲੋਂ ਜ਼ਿਆਦਾ ਚੱਲਣ ਲੱਗ ਗਿਆ, ਫਿਰ ਨਲਾਇਕੀ ਕਿਹਦੀ ਹੈ? ਸਭ ਤੋਂ ਬੜਾ ਕੁਐਸਚਨ ਮੰਡੀ ਦੇ ਮਾਮਲੇ ਦੇ ਵਿੱਚ ਇਹ ਹੈ ਕਿ ਕੱਲੇ ਇੰਨੇ ਨਾਲ ਨਹੀਂ ਵੀ ਇੱਥੋਂ ਜ਼ਿਆਦਾ ਪੈਸੇ ਮਿਲਣਗੇ ਉੱਥੇ। ਇਹ ਤਾਂ ਸਿੰਪਲ ਆਦਮੀ ਵੀ ਕਰ ਲਊਗਾ ਕੋਈ ਵੀ ਕਿ ਮੇਰਾ ਇੱਥੇ ਪਲਾਟ ਸੀ, ਇੱਥੇ ਵੇਚ ਕੇ ਮੈਂ ਉੱਥੇ ਲੈ ਲਈ। ਤੁਹਾਡੀ ਇਹ 'ਚ ਕਾਬਲੀਅਤ ਕੀ ਹੈ? ਇਹਦੋਂ ਅਗਲੀ ਗੱਲ ਇੱਕ ਹੋਰ ਬਹੁਤ ਇੰਪੋਰਟੈਂਟ ਗੱਲ ਹੈ। ਹੌਲੀ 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 ਜਿਹੜਾ ਪੇਂਡੂ ਖੇਤਰ ਦਾ ਆਦਮੀ ਹੈ, ਉਹਨੂੰ ਜਿਹੜੇ ਡਿਵੈਲਪ ਹੋ ਗਏ ਵੱਡੇ ਸ਼ਹਿਰ, ਇਹਨਾਂ ਚੋਂ ਦੂਰ ਧੱਕ ਦੇਣ ਦਾ ਮਾਡਲ ਡਿਵੈਲਪਮੈਂਟ ਦਾ ਚੱਲ ਰਿਹਾ। ਦੂਰ ਧੱਕ ਦੋ ਕਿਤੇ। ਕਿਸਾਨ ਭਵਨ ਬਣਿਆ, ਸਧਾਰਨ ਕਿਸਾਨ ਆਇਆ ਕਰਨਗੇ ਚੰਡੀਗੜ੍ਹ 'ਚ, ਸਧਾਰਨ ਤਰੀਕੇ ਨਾਲ ਇੱਥੇ ਰਹਿ ਪਿਆ ਕਰਨਗੇ, ਆਪਣੀ ਗੱਲ ਵੀ ਕਰਨਗੇ। ਸਿੰਪਲ ਤੌਰ ਦੇ ਉੱਤੇ ਡੋਰਮੈਟਰੀਆਂ ਬਣੀਆਂ ਹੋਈਆਂ ਸੀ, ਸੌਂ ਵੀ ਜਾਂਦੇ ਸੀ, ਉਹਨਾਂ ਦੇ ਬੱਚੇ ਪੇਪਰ ਦੇਣ ਆਉਂਦੇ ਸੀ, ਜੋ ਵੀ ਚੀਜ਼ਾਂ ਸੀ। ਉਹਨੂੰ ਤੁਸੀਂ ਰੈਨੋਵੇਟ ਕਰਕੇ ਬਣਾ ਦਿਓ, 5 ਸਟਾਰ 3 ਸਟਾਰ ਕਲਚਰ ਦੇ ਵਿੱਚ ਲੈ ਆਓ। ਅਜੇ ਤੱਕ ਕਿਸਾਨ ਮੂਵਮੈਂਟ ਦਾ ਦਬਦਬੇ ਤਹਿਤ ਤੁਸੀਂ ਜਿਹੜਾ ਉਹਨਾਂ ਨੂੰ ਮੀਟਿੰਗ ਕਰਨ ਲਈ ਹਾਲ ਦਿੰਦੇ ਹੋ, ਮੁਕਾਬਲਤਨ ਸਸਤਾ ਦਿੰਦੇ ਹੋ, ਰੇਟ 10-11 ਹਜ਼ਾਰ ਕਰਤਾ, 11,000 ਉਹਨਾਂ ਤੋਂ 1000 ਲੈ ਕੇ ਕੰਮ ਚੱਲਦਾ ਅਜੇ, ਕਿਉਂਕਿ ਕਿਸਾਨ ਜਥੇਬੰਦੀਆਂ ਦਾ ਦਲ। ਸਧਾਰਨ ਕਿਸਾਨ ਬਿਨਾਂ ਜਥੇਬੰਦੀਆਂ ਤੋਂ ਜਿਹੜੇ ਕਿਸਾਨ ਨੇ ਉਹ ਆਉਣਾ ਚਾਹਣ, ਉਹਨੂੰ ਕਮਰਾ ਕਿੰਨੇ ਦਾ ਦਿੰਦੇ ਹੋ ਤੁਸੀਂ ਰਹਿਣ ਲਈ? ਉਹਦੀ ਔਕਾਤ 'ਚ ਹੁੰਦਾ ਉਹ, ਉਹਦੇ ਦਾਇਰੇ 'ਚ ਹੈ? ਉਹ ਆਪਣੇ ਬੱਚੇ ਨੂੰ ਇੱਥੇ 2 ਦਿਨ ਛੱਡਣ ਲੱਗੇ ਕਿ ਭਾਈ ਇੱਥੇ ਪੇਪਰ ਦੇ ਆਈ, ਉਹ ਓਡੇ ਜੋਗਾ ਹੈ? ਤੁਸੀਂ ਸਭ ਕੁਝ ਇੰਨਾ ਮਹਿੰਗਾ ਕਰਦੇ ਜਾ ਰਹੇ ਹੋ ਕਿ ਸਧਾਰਨ ਪੇਂਡੂ ਬੰਦੇ ਤੇ ਕਿਸਾਨ ਦੇ ਨਾਂ ਤੇ ਬਣੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਚੋਂ ਬਾਹਰ ਕੱਢ ਦਿਓ ਉਹਨਾਂ ਨੂੰ। ਈਵਨ ਆ ਹੁਣ ਦੀ ਤਾਜ਼ੀ ਘਟਨਾ, ਲਖੀਮਪੁਰ ਖੀਰੀ ਦੇ ਮਾਮਲੇ ਦੇ ਵਿੱਚ ਇੱਥੇ ਕਿਸਾਨ ਜਥੇਬੰਦੀਆਂ ਮੋਮਬੱਤੀ ਮਾਰਚ ਕਰਨਾ ਚਾਹੁੰਦੀਆਂ ਸੀ, ਮੋਮਬੱਤੀ ਜਗਾਉਣ। ਪੁਲਿਸ ਲੱਗ ਕੇ ਤੁਸੀਂ ਕਿਸਾਨ ਭਵਨ ਦੇ ਅੰਦਰ ਨਹੀਂ ਜਾਣ ਦਿੱਤੀਆਂ ਜਥੇਬੰਦੀਆਂ। ਤੇ ਕਿਸਾਨ ਭਵਨ ਕਿਹਦੇ ਲਈ ਹੈ? ਜੇ ਪਾਰਟੀਆਂ ਦੇ ਹੈੱਡਕੁਆਟਰ ਨੇ, ਪਾਰਟੀਆਂ ਨੂੰ ਜਾਣ ਤੋਂ ਉਹਨਾਂ ਦੇ ਹੈੱਡਕੁਆਟਰਾਂ ਦੇ ਅੰਦਰ ਤਾਂ ਨਹੀਂ ਰੋਕਿਆ ਜਾ ਰਿਹਾ, 500-500 ਬੰਦਾ ਜਾਂਦਾ ਹੈ ਨਾ, ਬਾਹਰ ਨਿਕਲਣ ਤੇ ਰੋਕਦੇ ਹੋ ਤੁਸੀਂ। ਇੱਥੇ ਕਿਸਾਨਾਂ ਨੂੰ ਕਿਸਾਨ ਭਵਨ ਜਾਣ ਤੇ ਰੋਕ ਲੈਂਦੇ ਹੋ।
ਇਸੇ ਤਰ੍ਹਾਂ ਜਿਹੜੀ 11 ਫੇਜ਼ ਦੀ ਮੰਡੀ ਪ੍ਰਾਈਮ ਲੈਂਡ ਚ ਆ ਗਈ ਹੈ, ਹੌਲੀ ਹੌਲੀ ਇਹ ਮੰਡੀਆਂ ਕਾਰਪੋਰੇਟ ਦੇ ਹਵਾਲੇ ਕਰਕੇ ਜਿਹੜੀਆਂ ਕਿਸਾਨੀ ਮੰਡੀਆਂ ਨੇ, ਮੰਡੀਕਰਨ ਬੋਰਡ ਦੀਆਂ ਮੰਡੀਆਂ ਨੇ, ਇਹਨੂੰ ਧੱਕ ਕੇ ਤੁਸੀਂ ਜੀਟੀ ਰੋਡ ਦੇ ਨਾਂ ਤੇ ਵੀ ਉਹ ਜੀਟੀ ਰੋਡ ਤੇ ਚੱਕ ਕੇ ਲੈ ਜਾਵਾਂਗੇ, ਇਹ ਕਿਹੜਾ ਦਲੀਲ ਹੈ? ਕਿਉਂ ਵੱਡੀਆਂ ਜਿਹੜੇ ਸ਼ਹਿਰ ਨੇ ਉਹਨਾਂ ਦੀਆਂ ਸੈਂਟਰਲ ਪਲੇਸਸ ਚੋਂ ਤੁਸੀਂ ਬੰਦਿਆਂ ਨੂੰ ਬਾਹਰ ਧੱਕਣਾ ਚਾਹੁੰਦੇ ਹੋ? ਕਿਹੜੀ ਸਾਜ਼ਿਸ਼ ਹੈ? ਕਿਵੇਂ ਇਹਨਾਂ ਨੂੰ ਵੇਚਿਆ ਜਾ ਰਿਹਾ? ਇਹਦੇ ਪਿੱਛੇ ਡਿਜ਼ਾਈਨ ਹੈ ਬਹੁਤ ਬੜਾ। ਕੋਈ ਵਿਚਾਰੇ ਕੋਈ ਚੇਅਰਮੈਨ, ਕੋਈ ਐਮਡੀ, ਕੋਈ ਫਲਾਨਾ, ਉਹਨਾਂ ਨੂੰ ਸ਼ਾਇਦ ਸਮਝ ਵੀ ਨਾ ਆਉਂਦਾ ਹੋਵੇ, ਉਹਨਾਂ ਦਾ ਆਪਣਾ ਇੱਕ ਨਜ਼ਰੀਆ ਹੋਏਗਾ, ਉਹਨਾਂ ਨੂੰ ਤਾਂ ਉਹੀ ਗੱਲ ਜਚਾ ਦਿੱਤੀ ਜਾਂਦੀ ਹੈ ਵੀ ਇਹ ਗੱਲ ਠੀਕ ਹੈ, ਉਹ ਤੋਤਾ ਰੱਟ ਦੇ ਤੌਰ ਤੇ ਉਹਨਾਂ ਗੱਲਾਂ ਨੂੰ ਕਹਿਣ ਲੱਗ ਜਾਂਦੇ ਨੇ ਅੱਗੇ ਤੋਂ ਅੱਗੇ, ਪਰ ਇੱਕ ਬੜੇ ਡਿਜ਼ਾਈਨ ਦਾ ਹਿੱਸਾ ਹੈ। ਇਸ ਕਰਕੇ ਕੱਲਾ ਬਾਜਵਾ ਸਾਹਿਬ ਚਿੱਠੀ ਲਿਖਣ ਨਾਲ ਗਵਰਨਰ ਨੂੰ ਇਹ ਮਾਮਲੇ ਹੱਲ ਨਹੀਂ ਹੋਣੇ। ਕਿਸਾਨ ਜਥੇਬੰਦੀਆਂ, ਕੰਜ਼ਿਊਮਰ, ਮਜ਼ਦੂਰ, ਬਾਕੀ ਦੇ ਲੋਕ ਜਿੰਨਾ ਚਿਰ ਰਣੇ ਮੈਦਾਨ ਸਾਹਮਣੇ ਦਿਖਾਈ ਨਹੀਂ ਦਿੰਦੇ, ਸੜਕ ਦੀ ਸਿਆਸਤ ਨਹੀਂ ਕਰਦੇ, ਮੰਡੀਆਂ 'ਚ ਆ ਕੇ ਗਵਰਨਮੈਂਟ ਨੂੰ ਮਜਬੂਰ ਨਹੀਂ ਕਰਦੇ ਕਿ ਮੰਡੀ ਬੋਰਡ ਆਪਣਾ ਪਾਇਆ ਹੋਇਆ ਉਹ ਮਤਾ ਜਿਹੜਾ ਪੁੱਡਾ ਨੂੰ ਟ੍ਰਾਂਸਫਰ ਕਰਤਾ ਜਾਂ ਹੋਣਾ, ਉਹਨੂੰ ਵਾਪਸ ਲੈਣ ਦੀ ਲੜਾਈ ਨਹੀਂ ਲੜਦੇ, ਓਨਾ ਚਿਰ ਇਹ ਬਚਣਾ ਨਹੀਂ, ਇਹ ਸਟੈਪ ਅੱਗੇ ਅੱਗੇ ਵੱਧਦਾ ਜਾਏਗਾ ਉਸ ਤਰੀਕੇ ਦੇ ਨਾਲ। ਇਹਦੇ ਨਾਲ ਜੁੜਿਆ ਹੋਇਆ ਇੰਟਰਸਟਿੰਗ ਪਹਿਲੂ ਇਸ ਕਰਕੇ ਹੈ ਕਿ ਜ਼ਮੀਨਾਂ ਕਿਵੇਂ ਹੜੱਪਦੇ ਨੇ, ਕਿਸ ਢੰਗ ਨਾਲ ਉਹਦਾ ਨਜਾਇਜ਼ ਫਾਇਦਾ ਉਠਾਉਂਦੇ ਨੇ। ਰਾਜਪੁਰੇ ਦੇ ਵਿੱਚ 1993 ਦੇ ਵਿੱਚ ਬੇਅੰਤ ਸਿੰਘ ਗਵਰਨਮੈਂਟ ਸੀ, 1000 ਏਕੜ ਜ਼ਮੀਨ ਇੱਕ ਇੰਡਸਟਰੀਅਲਿਸਟ ਨੂੰ, ਸੀਲ ਇੰਡਸਟਰੀ ਸੀ, ਉਹਦੀ ਐਕਵਾਇਰ ਕਰਕੇ ਦਿੱਤੀ ਗਈ ਕਿਸਾਨਾਂ ਨੂੰ ਕਿ ਇੱਥੇ ਇਹ ਇੰਡਸਟਰੀਅਲ ਹੱਬ ਬਣਨੀ ਹੈ, ਇੰਡਸਟਰੀਅਲ ਸਾਰਾ ਕੁਝ ਇੱਥੇ ਇੰਡਸਟਰੀ ਐਡੀ ਵੱਡੀ ਲੱਗਣੀ ਹੈ, ਲੋਕਾਂ ਨੂੰ ਰੁਜ਼ਗਾਰ ਮਿਲਣਾ, ਬਾਕੀ ਚੀਜ਼ਾਂ ਹੋਣਗੀਆਂ। ਤਾਂ ਉਹ ਬੰਦਿਆਂ ਨੇ ਮੁਆਵਜ਼ੇ ਲਈ ਤਾਂ ਕਈ ਵਾਰ ਹਾਈ ਕੋਰਟ ਆਏ ਹੀ ਕਿ ਸਾਨੂੰ ਘੱਟ ਮਿਲਦਾ, ਪਰ ਨਵਾਂ ਕੇਸ ਉਹਨਾਂ ਨੇ ਪਾਇਆ ਹੋਇਆ ਹਾਈ ਕੋਰਟ ਕਿ ਉਸ ਇੰਡਸਟਰੀਅਲਿਸਟ ਨੇ ਉਹਦੇ ਵਿੱਚੋਂ 469 ਏਕੜ ਜ਼ਮੀਨ 117 ਕਰੋੜ ਤੋਂ ਵੱਧ ਦੀ ਵੇਚਤੀ ਹੈ ਅੱਗੇ, ਜਿਹਦੇ ਲਈ ਲਿਆ ਸੀ ਇਹਦੀ ਬਜਾਏ ਤੁਸੀਂ ਪ੍ਰਾਪਰਟੀ ਡੀਲਰ ਬਣ ਗਏ ਹੋ, ਇਹ ਜ਼ਮੀਨ ਵਾਪਸ ਹੋਣੀ ਚਾਹੀਦੀ ਹੈ। ਤੇ ਐਡੀਆਂ ਐਡੀਆਂ ਜ਼ਮੀਨਾਂ ਜਿਹੜੇ ਟਰਾਈਡੈਂਟ ਵਾਲੇ ਗੁਪਤਾ ਜੀ ਰਾਜ ਸਭਾ 'ਚ ਜਾ ਰਹੇ ਨੇ, ਇਹਨਾਂ ਨੇ ਸ਼ੂਗਰ ਮਿਲ ਲਾਉਣ ਦੇ ਵਾਸਤੇ ਬਰਨਾਲੇ 'ਚ ਜਿਹੜੀ ਜ਼ਮੀਨ ਅਕਵਾਇਰ ਕੀਤੀ ਸੀ, ਜਿਹੜੇ ਉਹ ਗੋਬਿੰਦਪੁਰਾ ਪਿੰਡ ਹੈ ਤੇ ਬਾਕੀ ਦੇ ਦੋ ਤਿੰਨ ਪਿੰਡਾਂ ਦੀ, ਜਿੱਥੇ ਕਿਸਾਨ ਯੂਨੀਅਨ ਨਾਲ ਬਹੁਤ ਇੱਟ ਖੜੱਕਾ ਹੋਇਆ, ਗੋਲੀਆਂ ਚੱਲੀਆਂ, ਬੰਦਿਆਂ ਤੇ ਪਰਚੇ ਦਰਜ ਹੋਏ, ਉਹ ਸ਼ੂਗਰ ਮਿਲ ਕਿੱਥੇ ਹੈ ਜੀ? ਲੱਗੀ? ਜੇ ਨਹੀਂ ਲੱਗੀ ਤਾਂ ਉਹ ਜ਼ਮੀਨ ਟਰਾਈਡੈਂਟ ਕੋਲ ਕਿਉਂ ਹੈ? ਹਰ ਸਰਕਾਰ ਕੈਬਨਿਟ ਰੈਂਕ ਕਿਉਂ ਦੇ ਦਿੰਦੀ ਹੈ? ਜ਼ਮੀਨਾਂ ਲੈ ਕੇ ਰੱਖ ਲੈਂਦੇ ਹੋ। ਜ਼ਮੀਨਾਂ ਔਰ ਪਾਣੀ ਭਵਿੱਖ ਦੇ ਸਭ ਤੋਂ ਬੜੇ ਸਾਧਨ ਨੇ, ਜਿਨ੍ਹਾਂ ਤੇ ਕਾਰਪੋਰੇਟ ਦਾ ਕੰਟਰੋਲ, ਸਰਕਾਰਾਂ ਉਹਦੇ ਸਾਹਮਣੇ ਉਹਦਾ ਮੋਹਰਾ ਬਣੀਆਂ ਹੋਈਆਂ ਨੇ, ਤੇ ਉਹ ਕਾਰਪੋਰੇਟ ਕੰਟਰੋਲ ਡਿਵੈਲਪਮੈਂਟ ਦੇ ਨਾਂ ਤੇ ਹੋ ਰਿਹਾ, ਵਿਕਾਸ ਦੇ ਨਾਂ ਤੇ ਹੋ ਰਿਹਾ।
ਕੀ ਜ਼ਮੀਨਾਂ ਲੈ ਕੇ ਰੱਖ ਲਓ, ਉਹਦੇ ਤੇ ਨਵੀਆਂ ਇੰਡਸਟਰੀ ਵੀ ਨਾ ਲਾਓ, ਜਿਹੜੀ ਕਹਿ ਕੇ ਤੁਸੀਂ ਲਈਆਂ ਨੇ ਉਹ ਵੀ ਨਾ ਲਾਓ, ਇਹ ਵਿਕਾਸ ਹੁੰਦਾ? ਇੱਥੇ ਸਵਾਲ ਕਿਉਂ ਨਹੀਂ ਕਰਦਾ ਕੋਈ? ਜਿਹੜੇ ਸੱਜਣ ਇਹ ਵੀ ਕਹਿੰਦੇ ਨੇ ਕਿ ਜ਼ਮੀਨਾਂ ਵਿਕਾਸ ਲਈ ਚਾਹੀਦੀਆਂ ਹੀ ਹੁੰਦੀਆਂ ਨੇ, ਇਹਦੇ ਤੋਂ ਬਿਨਾਂ ਚਾਰਾ ਨਹੀਂ ਹੈ, ਉਹ ਥੋੜਾ ਜਿਹਾ ਅੱਖਾਂ ਖੋਲ ਕੇ ਦੇਖਣ ਨਾ ਚਾਰ ਚੁਫੇਰੇ ਵਾਪਰ ਕੀ ਰਿਹਾ,
ਬਿਲਕੁਲ,
ਕਿੰਨੀ ਜ਼ਮੀਨ ਕਾਹਦੇ ਤੇ ਲੈ ਰਹੇ ਹੋ। ਇਸੇ ਤਰ੍ਹਾਂ ਗੋਬਿੰਦਪੁਰਾ ਪਿੰਡ ਦੀ ਮਾਨਸਾ ਜ਼ਿਲ੍ਹੇ ਦੇ ਵਿੱਚ ਥਰਮਲ ਲਾਉਣ ਲਈ ਜ਼ਮੀਨ 850 ਏਕੜ ਪਈ ਹੋਈ ਹੈ। ਨਾ ਬਹੁਤੇ ਬੱਚਿਆਂ ਦਾ ਕੋਈ ਹੋਰ ਹੈ, ਨਾ ਉਹ ਦੂਜੇ ਬੰਦੇ ਜਿਹੜੇ ਵਿੱਚ ਆ ਗਏ ਉਹਨਾਂ ਦੀ ਵਿਕਦੀ ਹੈ। ਉੱਥੇ ਘਾਹ ਖਸੁਸਰਾ ਤੇ ਬੜੇ ਦਰਖਤ ਹੋ ਰਹੇ ਨੇ। ਜ਼ਮੀਨ ਲੈ ਕੇ ਰੱਖ ਲਈ ਤੁਸੀਂ ਕਿਸੇ ਇੰਡਸਟਰੀਲਿਸਟ ਕੰਪਨੀ ਨੇ। ਜੇ ਉਹ ਅੱਜ ਤੱਕ ਕੁਝ ਨਹੀਂ ਕਰ ਰਿਹਾ ਤਾਂ ਉਹ ਜ਼ਮੀਨ ਲੋਕਾਂ ਨੂੰ ਵਾਪਸ ਕਿਉਂ ਨਹੀਂ ਜਾ ਰਹੀ?
ਵਾਪਸ ਕਿਉਂ ਨਹੀਂ?
ਥੋੜੀ ਜ਼ਮੀਨ ਨਹੀਂ ਹੈ। ਤੇ ਰਾਜਪੁਰੇ ਵਾਲੀ 369 469 ਏਕੜ ਤੇ ਹਾਈ ਕੋਰਟ ਨੇ ਰੋਕ ਲਾਈ ਹੈ, ਹੁਣ ਅੱਗੇ ਨਹੀਂ ਵੇਚ ਸਕਦੇ। ਨਵੀਂ ਤੁਸੀਂ ਪੰਚਾਇਤ ਦੀ 955 ਏਕੜ ਲੈ ਲਈ ਹੈ। ਜੇ ਪਹਿਲਾਂ ਹੀ ਰਾਜਪੁਰੇ ਵਾਲੀ ਦਾ ਵਰਤੋਂ ਨਹੀਂ ਕਰ ਰਹੇ ਤੇ ਨਵੀਂ 955 ਏਕੜ ਕਿਉਂ ਲੈ ਲਈ ਹੈ?
ਹੂੰ।
ਇਸ ਕਰਕੇ ਬਹੁਤ ਬੜੇ ਸਵਾਲ ਨੇ ਇਹ ਜ਼ਮੀਨਾਂ ਦੇ। ਇਹਦੇ ਤੇ ਇੱਕ ਸਮਝਦਾਰੀ ਵਿਕਸਿਤ ਕਰਨਾ ਬੜਾ ਜ਼ਰੂਰੀ ਚੀਜ਼ ਹੈ। ਜੇ ਇਧਰ ਨੂੰ ਨਹੀਂ ਜਾਊਗਾ, ਜੇ ਸਮਝ ਦਾ ਹਿੱਸਾ ਨਹੀਂ ਬਣੂਗਾ, ਤੇ ਇਹਦੇ ਤੇ ਲੋਕਾਂ ਦੀ ਆਵਾਜ਼ ਜਾਂ ਸਿਆਸੀ ਧਿਰਾਂ ਦੀ ਆਵਾਜ਼ ਜਿਹੜੀਆਂ ਇਹ ਚਾਹੁੰਦੀਆਂ ਨੇ, ਪਰ ਲੱਗਦਾ ਇਹ ਹੈ ਕਿ ਸਿਆਸੀ ਧਿਰਾਂ ਗਾਹੇ ਬਗਾਹੇ ਹਰ ਸਰਕਾਰ 'ਚ ਇਹੀ ਕੰਮ ਹੋ ਰਿਹਾ ਤੇ ਉਹਨਾਂ ਤੋਂ ਇਹ ਤਵੱਕੋ ਘੱਟ ਰੱਖੀ ਜਾਣੀ ਚਾਹੀਦੀ ਹੈ। ਪਰ ਜੇ ਅੱਜ ਵੀ ਬਦਲ ਲੈਣਗੇ, ਜਿਹੜੇ ਲੋਕ ਕਹਿੰਦੇ ਨੇ ਅਸੀਂ ਪੰਜਾਬ ਬਚਾਉਣਾ ਹੈ, ਕੋਈ ਕਹਿੰਦਾ ਰੰਗਲਾ ਪੰਜਾਬ ਬਣਾਉਣਾ ਹੈ, ਕੋਈ ਕਹਿੰਦਾ ਪੰਜਾਬ ਬਚਾਉਣਾ ਹੈ, ਤੇ ਬਚੂਗਾ ਤਾਂ ਇਹਦੀ ਧਰਤੀ ਬਚੂਗੀ, ਉਹਦੀ ਮਾਲਕੀ ਬਚੂਗੀ, ਉਹਦੇ ਤੇ ਕੰਮ ਉਸ ਲੈਵਲ ਤੇ ਹੋਣਗੇ, ਜਾਂ ਹਵਾ 'ਚ ਬਚ ਜਾਊਗਾ।
ਹੂੰ।
ਪੰਜਾਬ ਨੇ ਹਵਾ 'ਚ ਥੋੜੀ ਲਟਕਣਾ। ਇਹਦਾ ਪਾਣੀ ਤੇ ਜ਼ਮੀਨ ਤੁਸੀਂ ਗਹਿਣੇ ਰੱਖ ਦਿਓ ਜਾਂ ਬੈ ਦੇ ਦਿਓ ਕਿਸੇ ਨੂੰ, ਉਦੋਂ ਬਾਅਦ ਤੁਸੀਂ ਬਚਾਉਂਦੇ ਰਹੋ, ਤੁਹਾਡੇ ਜਵਾਕ ਬਾਹਰ ਵਿਦੇਸ਼ਾਂ 'ਚ ਭੱਜਣਗੇ, ਜਾਨਾਂ ਕੁਰਬਾਨ ਕਰ ਦੇਣਗੇ ਉੱਥੇ ਜਾ ਕੇ, ਡੌਂਕੀ ਫਲਾਈਟਾਂ ਤੇ ਜਾ ਕੇ ਕਦੇ ਹੱਥਕੜੀਆਂ 'ਚ ਵਾਪਸ ਆਉਣਗੇ। ਤੁਸੀਂ ਇੱਥੇ ਨਾਰੇ ਦੇਈ ਜਾਓ ਪੰਜਾਬ ਬਚੂਗਾ। ਔਰ ਜਿਹੜੇ ਡਿਬੇਟਾਂ ਤੇ ਜਿਨ੍ਹਾਂ ਨੂੰ ਕਾਰਪੋਰੇਟ ਡਿਵੈਲਪਮੈਂਟ ਮਾਡਲ ਬਹੁਤ ਚੰਗਾ ਲੱਗਦਾ ਹੈ, ਔਰ ਉਹਨਾਂ ਨੂੰ ਵੀ ਥੋੜਾ ਬਹੁਤ ਰੀਥਿੰਕ ਕਰਨ ਵਾਲਾ ਹੈ ਸੋਝੀ ਦੇ ਤੌਰ ਦੇ ਉੱਤੇ ਘੱਟੋ ਘੱਟ ਕਿ ਪੰਜਾਬ ਕਿਵੇਂ ਬਚਣਾ।
ਹੂੰ।
ਕਾਰਪੋਰੇਟ ਨੇ ਨਹੀਂ ਬਚਾਉਣਾ, ਪੰਜਾਬ ਪੰਜਾਬੀਆਂ ਕਰਕੇ ਹੈ, ਉਹਨਾਂ ਦੇ ਕਰਕੇ ਹੀ ਬਚਣਾ। ਜੇ ਉਹ ਜ਼ਮੀਨਾਂ ਦੇ ਤੇ ਧਰਤੀ ਦੇ ਤੇ ਪਾਣੀ ਦੇ ਮਾਲਕ ਰਹਿਣਗੇ, ਪੰਜਾਬ ਦੀ ਮਲਕੀਅਤ ਆਪਣੇ ਕੋਲ ਆਏਗੀ, ਤਾਂ ਬਚਣਾ, ਇਸ ਤੋਂ ਬਿਨਾਂ ਨਹੀਂ ਬਚਣਾ।
ਹਾਂ, ਪੰਜਾਬ।